ਸੰਯੁਕਤ ਕਿਸਾਨ ਮੋਰਚੇ ਵੱਲੋਂ ਪ੍ਰੈਸ ਵਾਰਤਾ ਕੀਤੀ ਗਈ ਹੈ ਔਰ ਕਿਹੜੇ ਮੁੱਦੇ ਰਹਿਣਗੇ, ਖਾਸ ਕਰਕੇ ਮੁੱਖ ਮੁੱਦਾ ਹੈ bjp ਦੇ ਵਿਰੋਧ ਦਾ। ਤਾਂ ਗੱਲਬਾਤ ਕਰਦੇ ਹਾਂ ਹਰਜੀਤ ਸਿੰਘ ਹਰਜਿੰਦਰ ਸਿੰਘ Lakhowal ਨਾਲ। ਮੁੱਦੇ ਕਿਹੜੇ ਨੇ ਮੇਨ, ਕਿਉਂ ਵਿਰੋਧ bjp ਦਾ ਕੀਤਾ ਜਾ ਰਿਹਾ? ਬਾਕੀ ਪਾਰਟੀਆਂ ਵੀ ਤਾਂ ਚੋਣ ਪ੍ਰਚਾਰ ਕਰ ਰਹੀਆਂ ਨੇ।
ਕਿਉਂਕਿ bjp ਨੂੰ ਰੋਕਣਾ ਸੱਤਾ ਚ ਆਉਣੋਂ। bjp ਨੇ ਦਸ ਸਾਲ ਪਹਿਲਾਂ ਸਾਡੇ ਨਾਲ ਵਾਅਦੇ ਕੀਤੇ ਸੀ, ਸਾਡੇ ਨਾਲ ਸੀ ਟੂ ਪਲੱਸ ਪੰਜਾਹ ਦਾ, ਸਵਾਮੀਨਾਥਨ ਕਮਿਸ਼ਨ ਦਾ। ਉਸ ਤੋਂ ਬਾਅਦ ਅਸੀਂ ਅੰਦੋਲਨ ਲੜਿਆ, ਅੰਦੋਲਨ ਦੇ ਵਿੱਚ ਕੁਝ ਜਿਹੜੇ ਕਾਨੂੰਨ ਅਸੀਂ ਵਾਪਸ ਕਰਾਏ, ਉਹ ਦੁਬਾਰਾ ਕਾਨੂੰਨ ਫਿਰ ਲਾਗੂ ਕਰਨ bjp ਜਾ ਰਹੀ ਹੈ, ਜਿਹੜੇ ਲਈ ਅਸੀਂ ਉਹਨਾਂ ਨੂੰ ਰੋਕਣ ਚਾਹੁੰਦੇ ਹਾਂ। ਕਰਜ਼ਾ ਮਾਫੀ ਸਾਡੀ ਨਹੀਂ ਹੋਈ। ਉਸ ਤੋਂ ਬਾਅਦ ਸਾਡੇ ਕਿਸਾਨ ਸ਼ਹੀਦ ਕੀਤੇ। ਉਸ ਤੋਂ ਬਾਅਦ ਸਾਡੇ ਹੁਣ ਕਿਸਾਨ ਜਾ ਰਹੇ ਸੀ delhi ਨੂੰ, ਉਹ ਰੋਕੇ ਗਏ, ਕਿੱਲਾਂ ਗੱਡ ਕੇ ਸਾਨੂੰ delhi ਜਾਣ ਤੋਂ ਰੋਕਿਆ ਗਿਆ, ਕੰਧਾਂ ਕੀਤੀਆਂ ਗਈਆਂ, ਸ਼ੁਭਕਰਮਨ ਨੂੰ ਸ਼ਹੀਦ ਕਰ ਦਿੱਤਾ ਗਿਆ, ਚਾਰ ਸੌ ਕਿਸਾਨ ਫੱਟੜ ਕਰ ਦਿੱਤਾ ਗਿਆ। ਉਹਦੇ ਲਈ ਹਿਸਾਬ ਮੰਗਣ ਲਈ ਅਸੀਂ ਪੂਰਨ ਸ਼ਾਂਤਮਈ ਢੰਗ ਦੇ ਨਾਲ ਅੱਜ ਅਸੀਂ ਕਹਤਾ ਵੀ ਇੱਕ ਲੱਖ ਪੋਸਟਰ ਛਪਾ ਕੇ ਐਸਕੇਐਮ ਵੱਖੋ ਵੱਖ ਜਥੇਬੰਦੀਆਂ ਨੇ ਡਿਊਟੀਆਂ ਲੈ ਲਈਆਂ, ਕਿਸੇ ਨੇ ਵੀਹ ਹਜ਼ਾਰ, ਕਿਸੇ ਨੇ ਦਸ ਹਜ਼ਾਰ। ਉਹ ਹਰੇਕ ਪਿੰਡ ਦੇ ਵਿੱਚ ਅਸੀਂ ਚਾਰ ਚਾਰ ਪੰਜ ਪੰਜ ਪੋਸਟਰ ਲਾਵਾਂਗੇ ਤੇ ਜਿਹੜੇ ਕਿਸਾਨਾਂ ਨੂੰ ਉੱਥੇ, ਦਲਿਤਾਂ ਨੂੰ, ਜਿਹੜੇ ਸਾਡੇ ਮਜ਼ਦੂਰਾਂ ਨੂੰ, ਉਹਨਾਂ ਸਾਰਿਆਂ ਨੂੰ ਲਾਮਬੰਦ ਕਰਾਂਗੇ, ਕਿਉਂਕਿ ਇਕੱਲੇ ਕਿਸਾਨ ਦਾ ਨੁਕਸਾਨ ਨਹੀਂ ਇਹ ਬਣਾਇਆ ਜਾ ਰਿਹਾ, ਇਹ ਮਜ਼ਦੂਰ ਦਾ ਵੀ ਨੁਕਸਾਨ ਆ। ਜੇ ਕਾਨੂੰਨ ਲਾਗੂ ਹੋ ਜਾਂਦੇ ਆ, ਜਿਵੇਂ ਸੈਲੋ ਹੀ ਅਸੀਂ ਰੋਕੇ ਆ, ਸੈਲੋ ਹੀ ਲਾਗੂ ਹੋ ਜਾਂਦੇ ਤਾਂ ਮਜ਼ਦੂਰਾਂ ਦਾ ਵੀ ਸਾਰਿਆਂ ਨੂੰ ਵੱਡਾ ਨੁਕਸਾਨ ਸੀ। ਜੇ ਜਿਹੜੀਆਂ ਕਾਰਪੋਰੇਟ ਘਰਾਣਿਆਂ ਕੋਲ ਸਾਰਾ ਕੁਝ ਜਾ ਰਿਹਾ ਤਾਂ ਉਹਦੇ ਨਾਲ ਜਿੱਥੇ ਦੁਕਾਨਦਾਰ ਆ, ਜਿੱਥੇ ਕੋਈ ਹੋਰ ਵਰਗ ਆ, ਉਹਨਾਂ ਸਾਰਿਆਂ ਦਾ ਇੱਕ ਵੱਡਾ ਨੁਕਸਾਨ ਆ। ਉਹਨਾਂ ਸਾਰਿਆਂ ਨੂੰ ਅਸੀਂ ਲਾਮਬੰਦ ਕਰਕੇ ਇਹਨਾਂ ਤੋਂ ਸਵਾਲ ਪੁਛਾਵਾਂਗੇ। ਉਹ ਸਵਾਲਨਾਮਾ ਅਸੀਂ ਗਿਆਰਾਂ ਸਵਾਲਨਾਮਾ ਇਹਨਾਂ ਨੂੰ ਦਵਾਂਗੇ ਤੇ ਲੋਕ ਆਪ ਹੀ ਸ਼ਾਂਤਮਈ ਢੰਗ ਨਾਲ ਇਹਨਾਂ ਤੋਂ ਸਵਾਲ ਜਿਹੜੇ ਆ ਉਹ ਕਰਨਗੇ।
ਅੰਮ੍ਰਿਤਸਰ ਦੇ ਵਿੱਚ ਵੀ ਇਹੀ ਇੱਕ ਵਰਤਾਰਾ ਹੋਇਆ, ਜਦੋਂ ਕਿਸਾਨ ਜਿਹੜੇ ਉਮੀਦਵਾਰ ਸੀਗੇ ਚੋਣ ਪ੍ਰਚਾਰ ਕਰ ਰਹੇ ਸੀ, ਬਾਅਦ ਵਿੱਚ ਕਿਸਾਨਾਂ ਦੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤਾ, ਫਿਰ bjp ਵਾਲਿਆਂ ਨੇ ਉਤਰਾ ਪਥਰਾਅ ਕਰਤਾ ਸੀ ਉਹਨਾਂ ਤੇ। ਬਾਅਦ ਦੇ ਵਿੱਚ ਹੁਣ ਤੁਹਾਡੀ ਜ਼ਿੰਮੇਵਾਰੀ ਰਹੇਗੀ ਜਦੋਂ ਕਿਸਾਨ ਰੋਕਦੇ ਆ ਪ੍ਰਚਾਰ ਕਰਨ ਤੋਂ, ਤੇ ਫਿਰ ਜਿਵੇਂ ਕੋਈ ਹੁੰਦੀ ਘਟਨਾ ਇਸ ਤਰੀਕੇ ਦੀ।
ਅਸੀਂ ਸੱਤ ਤਰੀਕ ਨੂੰ ਜਿਹੜੀ ਸਾਰੇ ਪੰਜਾਬ 'ਚ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਸੱਦ ਲਈਆਂ, ਉਸ ਉਹਦੇ 'ਚ ਅਸੀਂ ਆਰਗੇਨਾਈਜ਼ ਵੀ ਕਰਾਂਗੇ ਆਪਦੇ ਬੰਦਿਆਂ ਨੂੰ ਬਈ ਅਸੀਂ ਲੜਾਈ ਝਗੜੇ 'ਚ ਨਹੀਂ ਪੈਣਾ, ਕਿਸੇ ਧਾਰਮਿਕ ਜਗ੍ਹਾ 'ਤੇ ਕੋਈ ਜਾਂਦਾ ਲੀਡਰ ਤਾਂ ਅਸੀਂ ਨਹੀਂ ਰੋਕਣਾ, ਅਸੀਂ ਸਿਰਫ ਉਹਨੂੰ ਕਾਲੀਆਂ ਝੰਡੀਆਂ ਦਿਖਾਓ ਤੇ ਸਵਾਲਨਾਮਾ ਅਸੀਂ ਲੋਕਾਂ ਨੂੰ ਹੀ ਹੇਠਲੇ ਪੱਧਰ 'ਤੇ ਪਿੰਡਾਂ 'ਚ ਅਸੀਂ ਜਾਵਾਂਗੇ, ਅਸੀਂ ਸਾਰੇ ਲੋਕਾਂ ਨੂੰ ਹੀ ਆਰਗੇਨਾਈਜ਼ ਕਰ ਦਾਂਗੇ, ਉਹ ਸ਼ਾਂਤਮਈ ਢੰਗ ਨਾਲ ਉਹਨਾਂ ਤੋਂ ਸਵਾਲ ਜਿਹੜਾ ਪੁੱਛਣਗੇ।
ਕਿਸਾਨ ਲੋਕਾਂ ਦੇ ਵਿੱਚ ਚਰਚਾ ਇਹੀ ਹੈ ਵੀ ਕਿਸਾਨ ਤਾਂ ਆਪ ਇਕੱਠੇ ਨੇ, ਜਥੇਬੰਦੀਆਂ ਵੱਖਰੀਆਂ ਵੱਖਰੀਆਂ, ਤਾਂ ਫਿਰ ਜਥੇਬੰਦੀਆਂ ਇਕੱਤਰ ਕਦੋਂ ਹੋਣਗੀਆਂ? ਕਿਉਂਕਿ ਹੁਣ ਤਾਂ ਇਲੈਕਸ਼ਨ ਨੇ, ਜਦੋਂ ਇਲੈਕਸ਼ਨ 'ਚ ਇਕੱਠੀਆਂ ਨਹੀਂ ਹੁੰਦੀਆਂ, ਦੂਸਰੇ ਪਾਸੇ ਆਪਾਂ ਕਹਿੰਦੇ ਆ ਵੀ ਸ਼ੁਭਕਰਨ ਦੀ ਮੌਤ ਦਾ ਅਸੀਂ ਇਨਸਾਫ ਲੈਣਾ।
ਅਸੀਂ ਅੱਜ ਬੱਤੀ ਜਥੇਬੰਦੀਆਂ ਦੀ ਮੀਟਿੰਗ ਹੋਈ ਆ ਤੇ ਦੂਸਰੇ ਜਿਹੜੀਆਂ ਜਥੇਬੰਦੀਆਂ ਵੀ ਨੇ ਉੱਥੇ ਬੈਠੀਆਂ, ਉਹ ਵੀ ਇਹੀ ਮੰਗਾਂ ਮੰਨਦੀਆਂ ਨੇ। ਉਹਨਾਂ ਨੇ ਵੀ ਇਹੀ ਐਲਾਨ ਕੀਤਾ ਹੋਇਆ ਵੀ ਭਾਜਪਾ ਦਾ ਵਿਰੋਧ ਕਰਾਂਗੇ। ਮੰਗਾਂ ਸਾਡੀਆਂ ਇਕੱਠੀਆਂ ਨੇ, ਲੜਾਈ ਦੇ ਢੰਗ ਤਰੀਕੇ ਸਾਡੇ ਵੱਖਰੇ ਹੋ ਸਕਦੇ ਆ।
ਜੇਕਰ ਮੇਰਾ ਆਖਰੀ ਸਵਾਲ ਹੈ ਵੀ ਜਿਸ ਤਰੀਕੇ ਨਾਲ bjp ਦਾ ਵਿਰੋਧ ਹੋ ਰਿਹਾ ਅੱਜ ਕੱਲ੍ਹ ਦੇਖਿਆ ਜਾ ਰਿਹਾ, ਬਾਕੀ ਪਾਰਟੀਆਂ ਦਾ ਵੀ ਵਿਰੋਧ ਲਗਾਤਾਰ ਹੋ ਰਿਹਾ, ਕਿਸਾਨ ਵੱਲੋਂ ਕਿਤੇ ਆਪਣੀ ਪਾਰਟੀ ਤਾਂ ਨਹੀਂ ਕੋਈ ਇਕੱਠੀ ਖੜੀ ਕਰਨ ਦਾ ਇਰਾਦਾ, ਕੋਈ ਆਪਣਾ ਕੈਂਡੀਡੇਟ ਤਾਂ ਨਹੀਂ ਖੜਾ ਕਰਨ ਦਾ ਇਰਾਦਾ ਸੰਯੁਕਤ ਕਿਸਾਨ ਵੱਲੋਂ?
ਨਹੀਂ, ਕੋਈ ਅਸੀਂ ਕੈਂਡੀਡੇਟ ਖੜਾ ਨਹੀਂ ਕਰਾਂਗੇ, ਕੋਈ ਪਾਰਟੀ ਖੜੀ ਨਹੀਂ ਕਰਾਂਗੇ, ਅਸੀਂ ਤਾਂ ਸਿਰਫ ਤੇ ਸਿਰਫ ਭਾਜਪਾ ਦਾ ਹੀ ਅੱਜ ਐਤਕੀ ਵਿਰੋਧ ਕਰਾਂਗੇ। ਇਹ ਅਸੀਂ ਪਿੱਛੇ ਸਵਾਦ ਦੇਖ ਲਿਆ ਸਾਡੇ ਲੀਡਰਾਂ ਨੇ ਤੇ ਉਹਦੇ ਤਾਂ ਅਸੀਂ ਦੁਬਾਰਾ ਇਹੋ ਜਿਹਾ ਕੁਝ ਕਦਮ ਨਹੀਂ ਉਠਾਵਾਂਗੇ।
ਧੰਨਵਾਦ। ਤਾਂ ਤਮਾਮ ਮੁੱਦੇ ਦੇ ਉੱਪਰ ਗੱਲਬਾਤ ਹੋਈ ਹੈ ਹਰਿੰਦਰ ਸਿੰਘ Lakhowal ਹੋਰਾਂ ਦੇ ਨਾਲ, ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰੀਕੇ ਦਾ ਵਿਰੋਧ ਕੀਤਾ ਜਾਣਾ ਹੈ ਔਰ ਪਿੰਡਾਂ ਦੇ ਵਿੱਚ bjp ਨੂੰ ਵੜਨ ਤੋਂ ਰੋਕਣਾ, ਇਹੀ ਮੁੱਖ ਮੁੱਦਾ ਜਿਹੜਾ ਬੀਜੇ ਕਿਸਾਨਾਂ ਦਾ ਹੋਵੇਗਾ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, Dainik Savera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।